ਸਤਿ ਸ਼੍ਰੀ ਅਕਾਲ ਪਿਆਰੇ ਸਾਥੀਓ, ਸਵਾਗਤ ਹੈ ਤੁਹਾਡਾ ਅੱਜ ਦੇ ਵੀਡੀਓ ਦੇ ਵਿੱਚ। ਐਸਸੀਈਆਰਟੀ ਪੰਜਾਬ ਨੇ ਨਿਊਜ਼ ਇੱਕ ਲੈਟਰ ਜਾਰੀ ਕੀਤਾ ਹੈ, ਜਿਹਦੇ ਵਿੱਚ ਉਹਨਾਂ ਨੇ E T T Diploma in Elementary Education ਪੱਚੀ ਤੋਂ ਸਤਾਈ ਸੈਸ਼ਨ ਦੇ ਜੋ ਦਾਖਲੇ ਦੇ ਪ੍ਰਵੇਸ਼ ਪ੍ਰੀਖਿਆ ਦੇ ਆਧਾਰ ਤੇ ਜਿਹੜਾ ਦਾਖਲਾ ਕਰਨ ਦੇ ਬਾਰੇ ਲ- ਜਾਰੀ ਕੀਤਾ ਨੋਟੀਫਿਕੇਸ਼ਨ। ਦੱਸਿਆ ਵੀ ਜਿਹੜੇ ਅ, ਉਮੀਦਵਾਰ ਗ੍ਰੈਜੂਏਟ ਨੇ ਜਾਂ ਉਹਦੇ ਬਰਾਬਰ ਪ੍ਰੀਖਿਆ ਪਾਸ ਕੀਤੀ ਹੈ, ਜਿਹਦੀ ਗ੍ਰੈਜੂਏਸ਼ਨ ਦੇ ਨਾਲ ਮਾਨਤਾ ਹੈ, ਉਹ ਬੀਐਡ, ਸੌਰੀ, ਈਟੀਟੀ ਦੇ ਵਿੱਚ ਸਰਕਾਰੀ ਤੇ ਪ੍ਰਾਈਵੇਟ ਸੰਸਥਾ ਜਿਹੜੀ ਹੈ ਦਾਖਲਾ ਲੈਣ ਦੇ ਇੱਛੁਕ ਹਨ ਤੇ ਉਹ ਆਪਣੀ ਰਜਿਸਟ੍ਰੇਸ਼ਨ ਵੈਬਸਾਈਟ ਤੁਹਾਨੂੰ ਦਿੱਤੀ ਹੈ, ਇੱਥੇ ਕਰ ਸਕਦੇ ਨੇ। ਤੇ ਇਹਦੇ ਵਿੱਚ general, B C, O B C, E W S category registration ਤੇਰਾਂ ਸੌ ਪੰਜਾਹ ਹੈ ਤੇ ਅੰਗਹੀਨ ਐਸ ਸੀ ਐਸ ਟੀ ਲਈ ਸਾਢੇ ਸੱਤ ਸੌ ਹੈ ਤੇ ਐਕਸ ਸਰਵਿਸਮੈਨ ਖੁਦ ਦੀ ਕੋਈ ਫੀਸ ਨਹੀਂ ਹੈ। ਰਜਿਸਟ੍ਰੇਸ਼ਨ ਫੀਸ ਆਨਲਾਈਨ ਭਰੀ ਜਾਏਗੀ, ਨਾ ਮੋੜਨਯੋਗ ਹੋਏਗੀ। ਸੋ ਡੀਐਲਐਡ ਕੋਰਸ ਲਈ ਵਿਭਾਗ ਵੱਲੋਂ ਕਰਵਾਈ ਗਈ ਪ੍ਰਵੇਸ਼ ਪ੍ਰੀਖਿਆ ਵਿੱਚ ਪਾਸ ਹੋਏ ਉਮੀਦਵਾਰਾਂ ਦੀ ਮੈਰਿਟ ਦੇ ਆਧਾਰ ਤੇ ਹੋਣ ਵਾਲੀ ਕਾਉਂਸਲਿੰਗ ਦੀ ਜਾਣਕਾਰੀ ਬਾਅਦ ਵਿੱਚ ਵੈਬਸਾਈਟ ਤੇ ਨੋਟਿਸ ਰਾਹੀਂ ਜਾਰੀ ਹੋਏਗੀ। ਸੋ ਇਹਦੇ ਵਿੱਚ ਗ੍ਰੈਜੂਏਸ਼ਨ ਜਾਂ ਇਸ ਦੇ ਬਰਾਬਰ ਯੋਗਤਾ ਹੋਣੀ ਚਾਹੀਦੀ ਹੈ, ਦਸਵੀਂ 'ਚ ਪੰਜਾਬੀ ਹੋਣੀ ਚਾਹੀਦੀ ਹੈ ਤੇ ਅੰਗਰੇਜ਼ੀ, ਹਿੰਦੀ, ਵਿਗਿਆਨ, ਐਸਐਸਟੀ, ਹਿਸਾਬ ਇਹ ਪਾਸ ਹੋਣਾ ਚਾਹੀਦਾ ਹੈ। ਆਨਲਾਈਨ ਰਜਿਸਟ੍ਰੇਸ਼ਨ ਇਹਦੀ ਅਠਾਈ ਤੋਂ ਨੌਂ ਤੱਕ ਹੋਏਗੀ, ਸਤੰਬਰ ਤੱਕ, ਤੇ ਆਨਲਾਈਨ ਐਪਲੀਕੇਸ਼ਨ ਪੇਮੈਂਟ ਫੀਸ ਦੀ ਇਹ ਵੀ ਇੰਨੀ ਡੇਟ ਹੈ। ਤੋ ਇਹਦਾ ਐਂਟਰੈਂਸ ਟੈਸਟ ਜੋ ਹੋਏਗਾ ਇੱਕੀ ਨੌ ਨੂੰ ਹੋਏਗਾ। ਉਮੀਦਵਾਰ ਜਿਹੜੇ ਹੈ ਤਰਜੀਹ ਅਨੁਸਾਰ ਪ੍ਰਵੇਸ਼ ਪ੍ਰੀਖਿਆ ਰਜਿਸਟ੍ਰੇਸ਼ਨ ਲਈ ਮੀ ਮਿਤੀਆਂ ਵਿੱਚ ਕੋਈ ਤਬਦੀਲੀ ਆਉਂਦੀ ਤਾਂ ਵੈਬਸਾਈਟ ਤੇ ਦਿੱਤੀ ਜਾਏਗੀ, S S A Punjab dot R G ਜਾਂ Punjab D L E D admission dot G N D U dot A C dot in. Admit card ਤੇ ਪ੍ਰੀਖਿਆ ਕੇਂਦਰ ਦੀ ਜਾਣਕਾਰੀ ਐਡਮਿਟ ਕਾਰਡ ਤੇ ਹੋਏਗੀ। ਇਸ ਲਈ ਇੱਛੁਕ ਉਮੀਦਵਾਰਾਂ ਨੂੰ ਸਲਾਹ ਦਿੱਤੀ ਜਾਂਦੀ ਹੈ ਕਿ ਉਹ ਵੈਬਸਾਈਟ ਤੇ ਚੈੱਕ ਕਰਦੇ ਰਹਿਣ। ਆਨਲਾਈਨ ਰਜਿਸਟ੍ਰੇਸ਼ਨ ਕਰਨ ਸਮੇਂ ਉਮੀਦਵਾਰ ਆਪਣੇ ਮੁਕੰਮਲ ਵੇਰਵੇ ਭਰਨ ਤੇ ਫਾਈਨਲ ਸਬਮਿਟ ਕਰਨ ਤੋਂ ਪਹਿਲੇ ਚੈੱਕ ਕਰ ਲੈਣ। ਸੋ ਇਹ ਹੈ ਜੀ ਇੰਟਰੈਂਸ ਟੈਸਟ ਜੋ ਹੋ ਰਿਹਾ ਬੀ ਈ ਟੀ ਟੀ ਦਾ। ਸੋ ਸਾਰੇ ਸਾਥੀਆਂ ਨੂੰ ਇਹ ਵੀਡੀਓ ਸ਼ੇਅਰ ਕਰ ਦਿਓ ਜੋ ਈ ਟੀ ਟੀ ਕਰਨ ਦੇ ਇੱਛੁਕ ਨੇ। ਸੋ ਇੰਟਰੈਂਸ ਟੈਸਟ ਦੇ ਬੇਸ ਤੇ ਹੀ ਐਡਮਿਸ਼ਨ ਹੋਏਗਾ। So thank you very much ਜੀ। ਪਹਿਲੇ ਦਾ ਨੋਟੀਫਿਕੇਸ਼ਨ ਜੋ ਆਇਆ ਸੀ, ਉਹ ਤੁਹਾਡੇ ਨਾਲ ਮੈਂ ਸਾਂਝਾ ਕਰ ਦਿੱਤਾ ਸੀ, ਕੀ ਕੀ ਉਹ 'ਚ ਸ਼ਰਤਾਂ ਨੇ। ਤੇ ਹੁਣ ਤੁਸੀਂ ਸਿੰਪਲ ਇਹ ਵੈਬਸਾਈਟ ਤੇ ਜਾ ਕੇ ਕਲਿੱਕ ਕਰਨਾ ਹੈ ਜੀ। ਜਨਰਲ ਸਾਢੇ ਤੇਰਾਂ ਸੌ ਫੀਸ ਹੈ, ਸੋ ਜੇਕਰ ਰਿਜ਼ਰਵ ਕੈਟਾਗਰੀ ਸਾਢੇ ਸੱਤ ਸੌ ਤੇ ਐਕਸ ਸਰਵਿਸਮੈਨ ਸੈਲਫ ਦੀ ਕੋਈ ਫੀਸ ਨਹੀਂ ਹੈ। Thank you very much ਜੀ, ਬੈਸਟ ਆਫ ਲੱਕ।